ਹਾਂਜੀ, ਕੀ ਹਾਲ ਚਾਲ ਆ ਸਾਰਿਆਂ ਦਾ? ਉਮੀਦ ਆ ਸਾਰਿਆਂ ਨੇ ਠੀਕ ਠਾਕ ਹੋਵੋਗੇ। ਜਿਵੇਂ ਕਿ ਤੁਹਾਨੂੰ ਪਤਾ ਹੀ ਆ ਵੀ ਸਾਉਣ ਦਾ ਮਹੀਨਾ ਹੁਣ ਮੁੱਕਣ ਵਾਲਾ ਵਾ ਤੇ ਅੱਜ ਵਾਇਸ ਆਫ ਵੂਮਨ ਵੱਲੋਂ ਜਿਹੜੀਆਂ Teeyan ਕਰਵਾਈਆਂ ਜਾਂਦੀਆਂ ਵਾ, ਅੱਜ ਉਹਨਾਂ ਦਾ ਅਖੀਰਲਾ ਦਿਨ ਆ। ਤੇ ਚਲੋ ਇਸ ਦੇ ਨਾਲ ਹੀ ਆਪਾਂ ਵੀਡੀਓ ਦੀ ਕਰਦੇ ਹਾਂ ਸ਼ੁਰੂਆਤ ਤੇ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ।
ਉੱਚੀਆਂ ਟਾਹਲੀਆਂ ਹਵਾ ਸ਼ੂਕਦੀ, ਟਾਹਲੀਆਂ ਉੱਤੇ ਕੋਲ ਕੂਕਦੀ, ਖਿੜਿਆ ਤਾਰਾ ਵੀਰਾ ਨੀ ਸੱਚੀ ਮੁੱਚੀ ਰੱਬ ਵਰਗਾ, ਰੱਬ ਵਰਗਾ ਨੰਨੇ ਤੇਰਾ ਵੀਰਾ ਨੀ ਸੱਚੀ ਮੁੱਚੀ ਰੱਬ ਵਰਗਾ, ਰੱਬ ਵਰਗਾ ਨੰਨੇ ਤੇਰਾ ਵੀਰਾ ਨੀ ਸੱਚੀ ਮੁੱਚੀ ਰੱਬ ਵਰਗਾ। ਨੀ ਕੁੜੀਓ ਮੇਰੀ ਭੈਣ ਸ਼ਕੀਨਰ ਥਾਣੇਦਾਰ ਨੂੰ ਵਿਆਵਾਂ, ਨੀ ਭਾਂਤ ਭਾਂਤ ਦੇ ਦੇਵਾਂ ਲੀੜੇ, ਨੀ ਭਾਂਤ ਭਾਂਤ ਦੇ ਲੇਵਾਂ ਲੀੜੇ, ਛੱਜ ਟੂਮਾਂ ਦਾ ਪਾਵਾਂ ਨੀ ਜੋਰ ਹਰਾਮੀ ਦੇ, ਤਤਾ ਖੁਸਰਾ ਲਾਵਾਂ ਨੀ ਜੋਰ ਹਰਾਮੀ ਦੇ, ਤਤਾ ਖੁਸਰਾ ਲਾਵਾਂ ਨੀ ਜੋਰ ਹਰਾਮੀ ਦੇ, ਤਤਾ ਖੁਸਰਾ ਲਾਵਾਂ ਨੀ ਜੋਰ ਹਰਾਮੀ ਦੇ।
ਹਾਏ ਹਾਏ,
ਤੂੰ ਤਾਂ ਮੇਰੇ ਦਿਓਰ ਬਥੇਰੇ,
ਹਾਏ ਹਾਏ,
ਤੂੰ ਤਾਂ ਮੇਰੇ ਦਿਓਰ ਬਥੇਰੇ, ਸ਼ਹਿਰਾਂ ਵਿੱਚੋਂ ਸ਼ਹਿਰ ਬਥੇਰੇ, ਵਿਆਹ ਕਰਵਾਉਣਾ ਮੋਗੇ ਨੇੜੇ, ਜੇ ਵਿਆਹ ਕਰਵਾਉਣਾ ਮੋਗੇ ਨੇੜੇ, ਵੀਹ ਮਿੰਟਾਂ ਦੀ ਦੂਰੀ ਸਾਰੀ, ਤੜਕੇ ਚੰਨ ਚੜਾ ਦੂੰ ਮੈਂ ਵੱਡੀ ਪਤਨੀ ਤੋਂ, ਤੈਨੂੰ ਸਾਕ ਕਰਾ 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 ਦੂੰ ਮੈਂ ਵੱਡੀ ਪਤਨੀ ਤੋਂ, ਤੈਨੂੰ।
ਓਏ ਹੋਏ,
ਬਾਹ ਮਰੋਲੇ ਵਾਂਗੂ ਜਦ ਮੈਂ ਗਿੱਧੇ ਦੇ ਵਿੱਚ ਨੱਚੀ, ਆਸਾ ਪਾਸਾ ਵੇਖ ਕੇ ਮੈਂ ਘੁੰਡ ਚੁੱਕਿਆ, ਤੇਰੇ ਨੈਣਾਂ ਦੀ ਪਟਾਰੀ ਮੈਨੂੰ ਮਾਰ ਸੁੱਟਿਆ, ਤੇਰੇ ਨੈਣਾਂ ਦੀ ਪਟਾਰੀ ਮੈਨੂੰ ਮਾਰ ਸੁੱਟਿਆ, ਤੇਰੇ ਨੈਣਾਂ ਦੀ ਪਟਾਰੀ ਮੈਨੂੰ ਮਾਰ ਸੁੱਟਿਆ, ਤੇਰੇ ਨੈਣਾਂ ਦੀ। ਨੀ ਕੱਦ ਸਰੂ ਦੇ ਬੂਟੇ ਵਰਗਾ ਤੁਰਦਾ ਹੁਲਾਰਾ ਖਾ ਕੇ, ਨੀ ਬੜਾ ਮੋੜਿਆ ਨਹੀਂ ਉਹ ਮੁੜਦਾ, ਨੀ ਬੜਾ ਮੋੜਿਆ ਨਹੀਂ ਉਹ ਮੁੜਦਾ, ਬੈਠ ਗਈ ਸਮਝਾ ਕੇ ਸਈਓ ਨੀ ਮੈਨੂੰ ਰੱਖਣਾ ਪਿਆ, ਮੁੰਡਾ ਹਿੱਕੇ ਦਾ ਤਵੀਤ ਬਣਾ ਕੇ, ਸਈਓ ਨੀ ਮੈਨੂੰ ਰੱਖਣਾ ਪਿਆ, ਮੁੰਡਾ ਹਿੱਕੇ ਦਾ ਤਵੀਤ ਬਣਾ ਕੇ, ਸਈਓ ਨੀ ਮੈਨੂੰ ਰੱਖਣਾ ਪਿਆ।
ਮਹਿੰਦੀ ਮਹਿੰਦੀ ਹਰ ਕੋਈ ਕਹਿੰਦਾ, ਮਹਿੰਦੀ ਬਾਗ ਵਿੱਚ ਰਹਿੰਦੀ, ਬਈ ਕੋਟ ਕੋਟ ਮੈਂ ਹੱਥਾਂ ਤੇ ਲਾਵਾਂ, ਬਈ ਕੋਟ ਕੋਟ ਮੈਂ ਹੱਥਾਂ ਤੇ ਲਾਵਾਂ, ਵਧੀਆ ਬਣ ਬਣ ਰਹਿੰਦੀ ਬੋਲ ਸ਼ਰੀਕਾਂ ਦੇ, ਮੈਂ ਨਾ ਬਾਬਲਾ ਸਹਿੰਦੀ ਬੋਲ ਸ਼ਰੀਕਾਂ ਦੇ, ਮੈਂ ਨਾ ਬਾਬਲਾ ਸਹਿੰਦੀ ਬੋਲ ਸ਼ਰੀਕਾਂ ਦੇ, ਮੈਂ ਨਾ ਬਾਬਲਾ ਸਹਿੰਦੀ ਬੋਲ ਸ਼ਰੀਕਾਂ ਦੇ।
ਸਾਰੇ ਤਾਂ ਗਹਿਣੇ ਮੇਰੇ ਮਾਪਿਆਂ ਨੇ ਪਾਏ, ਸਾਰੇ ਤਾਂ ਗਹਿਣੇ ਮੇਰੇ ਮਾਪਿਆਂ ਨੇ ਪਾਏ,
ਇੱਕੋ ਤਵੀਤ ਉਹਦੇ ਘਰ ਦਾ ਨੀ, ਜਦੋਂ ਲੜਦਾ ਤੇ ਲਾਦੇ ਲਾਦੇ ਕਰਦਾ ਨੀ, ਜਦੋਂ ਲੜਦਾ ਤੇ ਲਾਦੇ ਲਾਦੇ ਕਰਦਾ ਨੀ, ਜਦੋਂ ਲੜਦਾ ਤੇ ਲਾਦੇ
ਤੇਰੀ ਕੋਕਾ ਕੋਲਾ ਪੱਗ, ਤੇਰਾ ਸਰੂ ਜਿੱਡਾ ਕੱਦ, ਤੇਰੀ ਜੁੱਤੀ ਲਸ਼ਕਾਰੋ ਮਾਰੋ ਮਾਰ ਕਰਦੀ, ਵੇ ਤੈਂ ਵਿਆਹੁਣ ਜੋਗੀ ਛੱਡੀ ਨਾ ਕੁੜੀ ਜੱਟ ਦੀ, ਵੇ ਤੈਂ ਵਿਆਹੁਣ ਜੋਗੀ ਛੱਡੀ ਨਾ ਕੁੜੀ ਜੱਟ ਦੀ, ਵੇ ਤੈਂ ਵਿਆਹੁਣ ਜੋਗੀ ਛੱਡੀ ਨਾ ਕੁੜੀ ਜੱਟ ਦੀ। ਨਾਲ ਦੀ ਨਾਲ
ਸਾਉਣ ਮਹੀਨਾ ਦਿਨ Teeyan ਦੇ ਸਵੇ ਸਹੇਲੀਆਂ ਆਈਆਂ, ਵੀ ਸੰਤੋ ਬੰਤੋ ਹੋਈਆਂ ਇਕੱਠੀਆਂ, ਵੀ ਸੰਤੋ ਬੰਤੋ ਹੋਈਆਂ ਇਕੱਠੀਆਂ, ਬੜਿਆਂ ਘਰਾਂ ਦੀਆਂ ਜਾਈਆਂ, Giddha ਪਾ ਰਹੀਆਂ ਨੰਦਾਂ ਤੇ ਭਰਜਾਈਆਂ, Giddha ਪਾ ਰਹੀਆਂ ਨੰਦਾਂ ਤੇ ਭਰਜਾਈਆਂ, Giddha ਪਾ ਰਹੀਆਂ। ਕੋਰੇ ਕੋਰੇ ਕੂਚੇ ਵਿੱਚ ਜਾਈ ਮੈਂ ਤਾੜੀ ਕੇ ਉੱਠ ਕੇ ਝਿੜਕਾਂਗੇ, ਛੜੇ ਆਉਣਗੇ ਲੱਸੀ ਨੂੰ, ਝਿੜਕਾਂਗੇ ਛੜੇ ਆਉਣਗੇ ਲੱਸੀ ਨੂੰ, ਝਿੜਕਾਂਗੇ ਛੜੇ ਆਉਣਗੇ ਲੱਸੀ ਨੂੰ।
ਛੜਿਆਂ ਦੇ ਵਿਹੜੇ ਕਦੇ ਤੂੰ ਵੀ ਅੱਗ ਲੈਣ ਆਏਂਗੀ ਤੂੰ, ਅਸੀਂ ਵੀ ਕਾਲਜਾ
ਠਾਰਾਂਗੇ ਨੀ ਤੇਰੀ ਚੱਪਣੀ ਵਗਾ ਕੇ, ਮਾਰਾਂਗੇ ਨੀ ਤੇਰੀ ਚੱਪਣੀ
ਵਗਾ ਕੇ, ਮਾਰਾਂਗੇ ਨੀ ਤੇਰੀ ਚੱਪਣੀ ਵਗਾ ਕੇ, ਮਾਰਾਂਗੇ ਨੀ ਤੇਰੀ ਚੱਪਣੀ ਵਗਾ ਕੇ।
ਕੋਰੇ ਕੋਰੇ ਕੁੰਡੇ ਵਿੱਚ ਚਟਣੀ ਵਾ, ਕੋਲੇ ਬਹਿ ਕੇ ਲੜਦਾ ਨੀ ਉਹਦਾ ਚਿੱਤ ਚਟਨੀ
ਨੂੰ ਕਰਦਾ ਨੀ ਉਹਦਾ ਚਿੱਤ ਚਟਨੀ ਨੂੰ ਕਰਦਾ ਨੀ। ਛੰਨੇ ਉੱਤੇ ਛੰਨਾ ਛੰਨਾ ਭਰਿਆ ਏ ਨੀਰ ਦਾ, ਮਾਰਾਂ ਅੱਡੀ ਨੀ ਮਿਲਦੇ ਕਾਲਜਾ ਮੰਡੀਰ ਦਾ, ਮਾਰਾਂ ਜਦੋਂ ਅੱਡੀ ਹਿੱਲੇ ਕਾਲਜਾ ਮੰਡੀਰ ਦਾ, ਮਾਰਾਂ ਜਦੋਂ ਅੱਡੀ ਹਿੱਲੇ ਕਾਲਜਾ ਮੰਡੀਰ ਦਾ।
Giddha ਪੈਂਦਾ ਮਲ
ਵੈਂਦਾ, ਖੜਕੇ ਦੇਖ ਸ਼ਕੀਨਾ Giddha ਪੈਂਦਾ ਮਲ ਵੈਂਦਾ, ਖੜਕੇ ਦੇਖ ਸ਼ਕੀਨਾ Giddha ਪੈਂਦਾ ਮਲ ਵੈਂਦਾ।
ਛੰਨੇ ਉੱਤੇ ਛੰਨਾ ਛੰਨਾ ਹਾਲੇ ਵੀ ਨਾ ਡੋਲਦਾ, ਹੋ ਮਾਘ ਦਾ ਲੜਿਆ ਮੁੰਡਾ ਹਾਲੇ ਵੀ ਨਾ ਬੋਲਦਾ, ਹੋ ਮਾਘ ਦਾ ਲੜਿਆ ਮੁੰਡਾ ਹਾਲੇ ਵੀ ਨਾ ਬੋਲਦਾ, ਹੋ ਮਾਘ ਦਾ ਲੜਿਆ ਮੁੰਡਾ ਹਾਲੇ ਵੀ ਨਾ ਬੋਲਦਾ।
ਇੱਕ ਛੰਨਾ ਕੋਈ ਦੋ ਛੰਨਾ ਕੋਈ ਤੀਜਾ ਛੰਨਾ ਦਾਰੂ ਦਾ ਗਲੀਆਂ ਦਾ ਖਹਿੜਾ
ਛੱਡ ਦੇ, ਕੋਈ ਨੂਨ ਕੋਟ ਨਾ ਮਾਰੂਗਾ ਗਲੀਆਂ ਦਾ ਖਹਿੜਾ ਛੱਡ ਦੇ,
ਕੋਈ ਨੂਨ ਕੋਟ ਨਾ ਮਾਰੂਗਾ ਗਲੀਆਂ ਦਾ
ਖਹਿੜਾ ਛੱਡ ਦੇ, ਕੋਈ ਨੂਨ ਕੋਟ
ਨਾ ਮਾਰੂ। ਇੱਕ ਪਿਆਲਾ ਦੋ ਪਿਆਲਾ, ਇੱਕ ਪਿਆਲਾ ਦੋ ਪਿਆਲਾ, ਤੀਜਾ ਪਿਆਲਾ ਦਾਲ ਦਾ, ਗਲੀਆਂ ਵਿੱਚ ਗਲੀਆਂ ਵਿੱਚ ਗਲੀਆਂ ਵਿੱਚ ਫਿਰਨਾ ਛੱਡ ਦੇ, ਕੱਲ ਫੜ ਲਿਆ ਤੇਰੇ ਨਾਲ ਦਾ,
ਛੱਡ ਦੇ।
ਸਾਈਡ ਹੋ ਜਾਓ ਪਲੀਜ਼, ਇੱਧਰ ਜਾ ਕੇ।
ਲੋਕਾਂ ਦੀਆਂ ਕੁੜੀਆਂ ਤਾਂ ਦੋ ਦੋ ਘੜੇ ਚੱਕਦੀਆਂ, ਲੋਕਾਂ ਦੀਆਂ ਕੁੜੀਆਂ ਤਾਂ ਦੋ ਦੋ ਘੜੇ ਚੱਕਦੀਆਂ, ਮੇਰਾ ਘੜਾ ਕਿਉਂ ਡੋਲਦਾ ਨੀ,
ਮੇਰਾ ਮਾਹੀ ਬੰਗਲੇ
ਵਿੱਚ ਬੋਲਦਾ
ਨੀ, ਮੇਰਾ ਮਾਹੀ ਬੰਗਲੇ ਵਿੱਚ ਬੋਲਦਾ ਨੀ, ਮੇਰਾ ਮਾਹੀ ਬੰਗਲੇ ਵਿੱਚ ਬੋਲਦਾ ਨੀ। ਊੜਾ ਆੜਾ ਪਾਲੀ ਅਮਰੋ ਲੌਂਗ ਡੱਬੀ ਵਿੱਚ ਪਾ ਕੇ ਨੀ, ਜਿੰਨਾ ਤੇਰੀ ਘੜੀ ਜੰਜੀਰੀ, ਜਿੰਨਾ ਤੇਰੀ ਘੜੀ ਜੰਜੀਰੀ, ਹਰੀਆਂ ਡੋਰਾਂ ਪਾ ਕੇ ਨੀ ਮਿੱਤਰਾਂ ਦੇ ਮਨ ਲੱਗੀ, ਤੁਰਦੀ ਹਲਾਰਾ ਖਾ ਕੇ ਮਿੱਤਰਾਂ ਦੇ ਮਨ ਲੱਗੀ, ਤੁਰਦੀ ਹਲਾਰਾ ਖਾ ਕੇ ਮਿੱਤਰਾਂ ਦੇ ਮਨ ਲੱਗੀ,
ਲੜੋ ਸਾਈਡ ਤੇ ਜਾ ਕੇ, ਜਿੱਥੇ ਲੜਨਾ ਇੱਧਰ ਨੱਚੋ ਉਧਰ। ਤੁਰਦੀ ਹੁਲਾਰਾ ਖਾ ਕੇ ਮਿੱਤਰਾਂ ਨੂੰ ਮਨ ਲੱਗ ਗਈ, ਤੁਰਦੀ ਹੁਲਾਰਾ ਖਾ ਕੇ ਮਿੱਤਰਾਂ ਨੂੰ ਮਨ ਲੱਗ ਗਈ।
ਜੇ ਮੁੰਡੇ ਆਵੇ ਸਾਨੂੰ ਨੱਚਦੀ ਵੇਖ, ਜੇ ਮੁੰਡੇ ਆਵੇ ਸਾਨੂੰ ਨੱਚਦੀ ਵੇਖ, ਸੂਟ ਸਵਾ ਕੇ ਖਿੱਚ ਮੁੰਡੇ ਆਵੇ ਮੇਰੀ ਨੱਚਦੀ ਦੀ ਫੋਟੋ, ਖਿੱਚ ਮੁੰਡੇ ਆਵੇ ਮੇਰੀ ਨੱਚਦੀ ਦੀ ਫੋਟੋ, ਖਿੱਚ ਮੁੰਡੇ ਆਵੇ ਮੇਰੀ ਨੱਚਦੀ ਦੀ ਫੋਟੋ। ਕੁੜੀਏ ਨੀ ਤੈਨੂੰ ਨੱਚਦੀ ਵੇਖ, ਆ ਕੇ ਲਾਉਣਾ ਖੜਵਾ ਚਾਂਦੀ ਦਾ ਨੀ ਲੱਕ ਟੁੱਟ ਜੂਲਾ ਰੇ,
ਚਾਂਦੀ ਦਾ ਨੀ ਲੱਕ ਟੁੱਟ ਜੂਲਾ ਰੇ, ਚਾਂਦੀ ਦਾ ਨੀ ਲੱਕ ਟੁੱਟ ਜੂਲਾ। ਨੀ ਦਿਓਰ ਮੇਰੇ ਦੀ ਗੱਲ ਸੁਣਾਵਾਂ, ਦਿਓਰ ਮੇਰੇ ਦੀ ਗੱਲ ਸੁਣਾਵਾਂ, ਮਿਰਚ ਮਸਾਲਾ ਲਾ ਕੇ ਨੀ ਅੱਧੀ ਰਾਤ ਉਹ ਘਰ ਨੂੰ ਵੜਦਾ, ਨੀ ਅੱਧੀ ਰਾਤ ਉਹ ਘਰ ਨੂੰ ਵੜਦਾ, ਦਾਰੂ ਦਾ ਘੁੱਟ ਲਾ ਕੇ ਨੀ ਨਾਰ ਤਾਂ ਉਹਦੀ ਬੜੀ ਸ਼ੌਕੀਨਣ, ਨੀ ਨਾਰ ਤਾਂ ਉਹਦੀ ਬੜੀ ਸ਼ੌਕੀਨਣ, ਬਹਿ ਜੇ ਕੁੰਡਾ ਲਾ ਕੇ ਨੀ ਤੜਕੇ ਉੱਠ ਕੇ ਚਾਹ ਧਰ ਲੈਂਦਾ, ਨੀ ਤੜਕੇ ਉੱਠ ਕੇ ਚਾਹ ਧਰ ਲੈਂਦਾ, ਲੌਂਗ ਇਲਾਇਚੀਆਂ ਪਾ ਕੇ ਨੀ ਰੰਨ ਖੁਸ਼ ਕਰ ਲਈ, ਚਾਹ ਦਾ ਗਲਾਸ ਬਣਾ ਕੇ ਨੀ ਰੰਨ ਖੁਸ਼ ਕਰ ਲਈ, ਚਾਹ ਦਾ ਗਲਾਸ
ਪਿਆ ਕੇ ਨੀ ਰੰਨ ਖੁਸ਼ ਕਰ ਲਈ,
ਚਾਹ ਦਾ ਗਲਾਸ ਪਿਆ ਕੇ ਨੀ ਰੰਨ ਖੁਸ਼ ਕਰ ਲਈ, ਚਾਹ ਦਾ ਗਲਾਸ ਪਿਆ ਕੇ ਨੀ ਰੰਨ ਖੁਸ਼ ਕਰ ਲਈ।
ਮੈਨੂੰ ਤਾਂ ਕਹਿੰਦਾ ਸੂਟ ਨੀ ਪਾਉਂਦੀ, ਮੈਨੂੰ ਤਾਂ ਕਹਿੰਦਾ ਸੂਟ ਨੀ ਪਾਉਂਦੀ, ਜਦੋਂ ਪਲਿਸਟਰ ਪਈ
ਜੇਠ ਦੀ ਨਜ਼ਰ ਬੁਰੀ ਗੋਡਿਆਂ ਪਰਨੇ ਪਈ, ਜੇਠ ਦੀ ਨਜ਼ਰ ਬੁਰੀ ਗੋਡਿਆਂ ਪਰਨੇ ਪਈ, ਜੇਠ ਦੀ ਨਜ਼ਰ ਬੁਰੀ।
ਤੇਰੀ ਵੇ ਜਵਾਨੀ ਉੱਤੇ ਡੁੱਲ ਗਈ ਸੋਹਣਿਆ, ਤੇਰੀ ਵੇ ਜਵਾਨੀ ਉੱਤੇ ਡੁੱਲ ਗਈ ਸੋਹਣਿਆ, ਲੰਘਦਾ ਗਲੀ ਦੇ ਵਿੱਚੋਂ ਖੰਘ ਖੰਘ ਕੇ, ਮੇਰੀ ਚੁੰਨੀ ਨਾਲ ਦੀਆਂ ਪੱਗਾਂ ਬੰਨ੍ਹ ਬੰਨ੍ਹ ਕੇ,
ਮੇਰੀ ਚੁੰਨੀ ਨਾਲ ਦੀਆਂ ਪੱਗਾਂ ਬੰਨ੍ਹ ਬੰਨ੍ਹ ਕੇ, ਮੇਰੀ
ਚੁੰਨੀ ਨਾਲ ਦੀਆਂ ਪੱਗਾਂ ਬੰਨ੍ਹ ਬੰਨ੍ਹ ਕੇ।
ਸੋਹਰੇ ਸਹੁਰਿਆਂ ਕਰਦੀਆਂ ਕੁੜੀਓ ਕੀ ਸਹੁਰਿਆਂ ਤੋਂ ਲੈਣਾ ਨੀ, ਦੋ ਦਿਨ ਦਿੰਦੇ ਖੰਡ ਦੀਆਂ ਚਾਵਾਂ, ਦੋ ਦਿਨ ਦਿੰਦੇ ਖੰਡ ਦੀਆਂ ਚਾਵਾਂ, ਫੇਰ ਦਿੰਦੇ ਗੁੜ ਪਾ ਕੇ ਨੀ ਰੰਗ ਬਦਲ ਗਿਆ।
ਬੱਲੇ।
ਦੋ ਦਿਨ ਸਹੁਰੇ ਜਾ ਕੇ ਨੀ ਰੰਗ ਬਦਲ ਗਿਆ, ਦੋ ਦਿਨ ਸਹੁਰੇ ਜਾ ਕੇ ਨੀ ਰੰਗ ਬਦਲ ਗਿਆ, ਦੋ ਦਿਨ ਸਹੁਰੇ ਕੇ ਨੀ ਰੰਗ ਖੁੱਲ ਗਿਆ।
ਸਾਲੀ ਤਾਸ਼ ਖੇਡਦੇ,
ਜੀਜਾ ਸਾਲੀ ਤਾਸ਼ ਖੇਡਦੇ, ਜੀਜਾ ਮੇਲੇ ਤੇ ਮੇਲਾ ਸਿੱਟ ਵੇ ਜੀਜਾ ਮੇਲੇ ਤੇ ਮੇਲਾ ਸਿੱਟ ਵੇ ਜੀਜਾ ਮੇਲੇ ਤੇ ਮੇਲਾ ਸਿੱਟ ਵੇ ਜੀਜਾ ਜੀਜਾ ਤਾਸ਼ ਖੇਡਣੀ, ਜੀਜਾ ਤਾਸ਼ ਖੇਡਣੀ, ਸਿੱਟ ਵੇ ਜੀਜਾ ਤਾਸ਼ ਖੇਡਣੀ, ਸਿੱਟ ਵੇ ਜੀਜਾ ਤਾਸ਼ ਖੇਡਣੀ।
ਕੇ ਜਠਾਣੀ ਦੁੱਧ ਰਿੜਕੇ ਮੈਂ ਲੈਨੀ ਆ ਮਿਣਕਾ ਵੇ, ਸਿੰਘਾ ਲਿਆ ਬੱਕਰੀ ਦੁੱਧ ਰਿੜਕਾ ਵੇ, ਸਿੰਘਾ ਲਿਆ ਬੱਕਰੀ ਦੁੱਧ ਰਿੜਕਾ ਵੇ, ਸਿੰਘਾ ਲਿਆ ਬੱਕਰੀ ਦੁੱਧ ਰਿੜਕਾ।
ਮੈਂ ਅੱਗ ਵਾਂਗੂ ਮੱਚਾਂ, ਨੱਚਾਂ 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 ਨੀ ਮੈਂ ਅੱਗ ਵਾਂਗੂ ਮੱਚਾਂ।
ਦੇਵਾਂ ਗੇੜਾ ਕੁੜੀਓ ਨੀ ਮੈਂ ਨੱਚ ਨੱਚ ਪੱਟ ਦੇਣਾ ਬੇੜਾ ਕੁੜੀਓ, ਨੀ ਮੈਂ ਨੱਚ ਨੱਚ ਪੱਟ ਦੇਣਾ ਬੇੜਾ ਕੁੜੀਓ, ਨੀ ਮੈਂ ਨੱਚ ਨੱਚ ਪੱਟ ਦੇਣਾ ਬੇੜਾ ਕੁੜੀਓ।
ਨੀ ਮੈਂ ਆਵਾਂ ਆਵਾਂ ਆਵਾਂ, ਨੀ ਮੈਂ ਨੱਚਦੀ ਰਹਿੰਦੀ ਆਵਾਂ, ਨੀ ਮੈਂ ਚੰਦੇ ਪੀਂਘਾਂ ਪਾਵਾਂ, ਅੱਡੀ ਮਾਰ ਹੁਲਾਰਾ ਖਾਵਾਂ, ਮੇਰੀ ਨੱਚਦੀ ਦੀ
ਝਾਂਜਰ ਛਣ ਕੇ ਨੀ, ਨੀ ਮੈਂ ਨੱਚਣਾ ਪਟੋਲਾ ਬਣ ਕੇ ਨੀ, ਨੀ ਮੈਂ ਨੱਚਣਾ ਪਟੋਲਾ ਬਣ ਕੇ ਨੀ, ਨੀ ਮੈਂ ਨੱਚਣਾ ਪਟੋਲਾ ਬਣ ਕੇ ਨੀ।
ਸੱਸ ਮੇਰੀ ਨੇ ਮੁੰਡੇ ਜੰਮੇ, ਇੱਕ ਬੱਕਰੀ ਇੱਕ ਲੇਲਾ ਨੀ ਮਾਂ ਜੀ
ਆ ਕੀ ਰੌਣਕ ਮੇਲਾ ਨੀ ਮਾਂ ਜੀ, ਆ ਕੀ ਰੌਣਕ ਮੇਲਾ,
ਆ ਗਈ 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 ਆ ਗਈ।
ਇੱਥੇ ਕਰੋ।
ਪਾਈਏ ਤਾਂ ਬੋਲੀ ਪਾਈਏ
ਲਲਕਾਰ ਕੇ, ਕਾਂਟਿਆਂ ਵਾਲੀ ਰੰਗ ਕੱਢ ਲਈਏ ਅੱਖ ਮਾਰ ਕੇ, ਕਾਂਟਿਆਂ ਵਾਲੀ ਰੰਗ ਕੱਢ
ਲਈਏ ਅੱਖ ਮਾਰ ਕੇ। ਉੱਚਾ ਬੁਰਜ ਬਰਾਬਰ ਮੋਰੀ, ਉੱਚਾ ਬੁਰਜ ਬਰਾਬਰ ਮੋਰੀ, ਦੀਵਾ ਵਿੱਚ ਵਿੱਚ ਕਰੀਏ ਬਈ ਸਾਰੇ ਨੈਣ ਕਟਾਵਟ ਹੋ ਗਏ, ਬੱਲੇ, ਬਈ ਸਾਰੇ ਨੈਣ ਕਟਾਵਟ ਹੋ ਗਏ।
ਬੱਲੇ
ਹਾਮੀ ਜੀ ਦੀ ਪੜੀਏ ਨਾਰ ਬਗਾਨੀ ਦੀ, ਬਾਣਾ ਮੂਰਖਾ ਪੜੀਏ ਨਾਰ ਬਗਾਨੀ ਦੀ, ਬਾਣਾ ਮੂਰਖਾ ਪੜੀਏ ਨਾਰ ਬਗਾਨੀ ਦੀ, ਬਾਣਾ ਮੂਰਖਾ ਪੜੀਏ ਨਾਰ ਬਗਾਨੀ ਦੀ। ਜੱਟੀਏ ਜੱਟ ਕੁੱਟਣਾ ਹੋਵੇ, ਜੇ ਜੱਟੀਏ ਜੱਟ ਕੁੱਟਣਾ ਹੋਵੇ, ਕੁੱਟੀਏ ਸੰਦੂਕਾਂ ਵੱਲੇ, ਬਈ ਪਹਿਲਾਂ ਜੱਟੋਂ ਮੱਕੀ ਪਿਆਈਏ, ਬਲੇ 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 ਬਲੇ, ਪਹਿਲਾਂ ਜੱਟੋਂ ਮੱਕੀ ਪਿਆਈਏ, ਫੇਰ ਪਿਆਈਏ ਬੋਲੇ
ਜੱਟੀਏ ਦੇ ਦਬਕਾ ਜੱਟ ਬਰਾਬਰ ਬੋਲੇ,
ਜੱਟੀਏ ਦੇ ਦਬਕਾ ਜੱਟ ਬਰਾਬਰ ਬੋਲੇ, ਜੱਟੀਏ ਦੇ ਦਬਕਾ ਜੱਟ ਬਰਾਬਰ ਬੋਲੇ, ਜੱਟੀਏ ਦੇ ਦਬਕਾ। ਸੱਗੀ ਸਿਰ ਤੇ ਸਜਾ ਕੇ ਬਾਹੀ ਲਾਲ ਚੂੜਾ ਪਾ ਕੇ, ਮੇਰੀ ਗਾਨੀ ਦੇ ਚਮਕਣ ਮਣ ਕੇ ਨੀ ਝਾਂਜਰ ਛਣਕ ਪਈ, ਜਦੋਂ ਨੱਚੀ ਮੈਂ ਪਟੋਲਾ ਬਣ ਕੇ ਨੀ ਝਾਂਜਰ ਛਣਕ ਪਈ, ਜਦੋਂ ਨੱਚੀ ਮੈਂ ਪਟੋਲਾ।
ਬਣ ਕੇ ਨੀ ਝਾਂਜਰ ਕਣਕ ਪਾਈ। ਯਾਰੀ ਯਾਰੀ ਜਾਵਾਂ ਦੇ ਕੇ ਲੱਗਦੇ ਰੋਸ਼ਨੀ ਭਾਰੀ, ਬੇਲੀਆਂ ਦਾ ਇਕੱਠ ਹੋ ਗਿਆ ਵੇ, ਬੇਲੀਆਂ ਦਾ ਇਕੱਠ ਹੋ ਗਿਆ। ਉੱਥੇ ਰੋਸ਼ਨਾ ਬੋਤਲਾਂ ਮੰਗਾ ਲਈਆਂ ਚਾਲੀ, ਚਾਲੀਆਂ ਚੋਂ ਇੱਕ ਵੱਜ ਗਈ, ਉਹ ਚੱਕ ਮੈਲ ਨਾ ਮਾਰੀ, ਕਿਉਂਕਿ ਚੱਕ ਪੱਠਿਆ ਗੇਂਦ ਘੁੰਗਰੂਆਂ ਵਾਲੀ, ਕਿਉਂਕਿ ਚੱਕ ਪੱਠਿਆ ਗੇਂਦ ਘੁੰਗਰੂਆਂ ਵਾਲੀ, ਕਿਉਂਕਿ ਚੱਕ ਪੱਠਿਆ ਗੇਂਦ ਘੁੰਗਰੂਆਂ ਵਾਲੀ, ਕਿਉਂਕਿ ਚੱਕ ਪੱਠਿਆ ਗੇਂਦ ਘੁੰਗਰੂਆਂ ਵਾਲੀ।
ਨੀ ਵੇਖ ਛੜੇ ਦੇ ਕਾਰੇ, ਨੀ ਵੇਖ ਛੜੇ ਦੇ ਦਿੱਲੀ ਲੁੱਟੀ। ਪਹਿਲਾਂ ਛੜੇ ਨੇ ਦਿੱਲੀ ਲੁੱਟੀ, ਫੇਰ ਗਿਆ ਪਟਿਆਲੇ, ਨੀ ਪਟਿਆਲੇ ਵਾਲਿਆਂ ਦੀ ਮੰਗੀ ਕੰਜਰੀ, ਰੌਣਕ ਲੈ ਗਈ ਨਾਲੇ, ਨੀ ਲੱਡੂ ਜਲੇਬੀਆਂ ਜਿੰਨੀਆਂ ਰੋਡੇ ਗੱਡੇ ਨਾ ਜਿਉਂਦੇ ਪਾਲੇ, ਪੰਜ ਪੁੱਤ ਸੋਹਰੇ ਦੇ, ਲੰਮੀਆਂ ਗਰਦਨਾਂ ਵਾਲੇ, ਪੰਜ ਪੁੱਤ ਸੋਹਰੇ ਦੇ, ਲੰਮੀਆਂ ਗਰਦਨਾਂ ਵਾਲੇ, ਪੰਜ ਪੁੱਤ ਸੋਹਰੇ ਦੇ, ਲੰਮੀਆਂ ਗਰਦਨਾਂ ਵਾਲੇ, ਪੰਜ ਪੁੱਤ ਸੋਹਰੇ ਦੇ, ਲੰਮੀਆਂ ਗਰਦਨਾਂ ਵਾਲੇ।
ਮੈਦਾਨੀਆਂ ਮੈਦਾਨੀਆਂ ਮੈਦਾਨੀਆਂ, ਨੀ
ਪੇਕੇ ਦੋਵੇਂ ਭੈਣਾਂ ਨੱਚੀਏ, ਸੋਹਰੇ ਨੱਚੀਏ, ਦਰਾਣੀਆਂ ਜਠਾਣੀਆਂ, ਨੀ ਪੇਕੇ ਦੋਵੇਂ ਭੈਣਾਂ ਨੱਚੀਏ, ਸੋਹਰੇ ਨੱਚੀਏ, ਦਰਾਣੀਆਂ ਜਠਾਣੀਆਂ, ਨੀ ਪੇਕੇ।
ਸਜਰ ਸੰਵਰ ਕੇ ਗਈਆਂ ਖੇਤ ਨੂੰ, ਇੱਕ ਪੈਰੀ ਝਾਂਜਰਾਂ ਪਾਈਆਂ ਨੀ, ਸਿਖਰ ਦੁਪਹਿਰਾ ਰੁੱਤ ਗਰਮੀ ਦੀ, ਬੱਲੇ ਬੱਲੇ ਬੱਲੇ, ਸਿਖਰ ਦੁਪਹਿਰਾ ਰੁੱਤ ਗਰਮੀ ਦੀ, ਪਾਣੀ ਪੀਣ ਬਹਾਨੇ ਆਈਆਂ ਨੀ, ਗੱਭਰੂ ਨੇ ਬਾਂਹ ਫੜ ਲਈ। ਕੱਚੀਆਂ ਤਰੇਲੀਆਂ ਆਈਆਂ ਨੀ, ਗੱਭਰੂ ਨੇ ਬਾਂਹ ਫੜ ਲਈ। ਕੱਚੀਆਂ ਤਰੇਲੀਆਂ ਆਈਆਂ ਨੀ, ਗੱਭਰੂ ਨੇ ਬਾਂਹ ਫੜ ਲਈ। ਕੱਚੀਆਂ ਤਰੇਲੀਆਂ ਆਈਆਂ ਨੀ, ਗੱਭਰੂ ਨੇ ਬਾਂਹ ਫੜ ਲਈ। ਕੱਚੀਆਂ ਤਰੇਲੀਆਂ ਆਈਆਂ ਨੀ।
ਜਾਂ ਮੇਰੀਆਂ ਵੇ ਕਬੂਤਰ ਬਣ ਕੇ ਪਾ ਫੇਰੀਆਂ, ਵੇ ਕਬੂਤਰ ਬਣ ਕੇ ਪਾ ਫੇਰੀਆਂ, ਵੇ ਕਬੂਤਰ ਬਣ ਕੇ ਪਾ ਫੇਰੀਆਂ।
ਦਿਨ Teeyan ਦੇ ਸੌਣ ਮਹੀਨਾ, ਦਿਨ Teeyan ਦੇ ਹਵਾ ਫਰਾਟੇ ਮਾਰੇ, ਉੱਠ ਕੇ ਨੱਚਾਂ ਨੀ ਕੂੰਜ ਪਤਲੀਏ ਨਾਰੇ, ਉੱਠ ਕੇ ਨੱਚਾਂ ਨੀ
ਪਤਲੀਏ ਨਾਰੇ, ਉੱਠ ਕੇ ਨੱਚਾਂ ਨੀ
ਕੂੰਜ ਪਤਲੀਏ ਨਾਰੇ।
ਕਿੱਕਰਾਂ ਵੀ ਲੰਘ ਆਈ, ਬੇਰੀਆਂ ਵੀ ਲੰਘ ਆਈ, ਕਿੱਕਰਾਂ ਵੀ ਲੰਘ ਆਈ, ਬੇਰੀਆਂ ਵੀ ਲੰਘ, ਲੰਘਣ ਵਾਲੇ ਅੱਕ ਵੇ, ਮੈਂ ਗਲ ਗਲ ਹਿੱਲੇ ਮੇਰਾ ਲੱਕ ਵੇ, ਮੈਂ ਗਲ ਗਲ ਵਰਗੀ, ਹਿੱਲੇ ਮੇਰਾ ਲੱਕ ਵੇ, ਮੈਂ ਗਲ ਗਲ ਵਰਗੀ, ਹਿੱਲੇ ਮੇਰਾ ਲੱਕ ਵੇ, ਮੈਂ ਗਲ ਗਲ ਵਰਗੀ, ਹਿੱਲੇ ਮੇਰਾ ਲੱਕ ਵੇ।
ਨੀ ਕੱਲੇ ਭੋਰ ਦਾ ਚਿੱਤ ਨੀ ਲੱਗਦਾ, ਸੁੰਨੀ ਹਵੇਲੀ ਗੂੰਜੇ, ਨੀ ਕਿਹੜਾ ਮੇਰੇ ਭਾਂਡੇ ਮਾਂਜੂ, ਨੀ ਕਿਹੜਾ ਮੇਰੇ ਭਾਂਡੇ ਮਾਂਜੂ, ਕੌਣ ਆਂਗਨ ਨੂੰ ਸੁੰਬੇ, ਨੀ ਮੈਂ ਤਾਂ ਤੈਨੂੰ ਲੈਣ ਆ ਗਿਆ, ਨੀ ਮੈਂ ਤਾਂ ਤੈਨੂੰ ਲੈਣ ਆ ਗਿਆ, ਤੂੰ ਲੱਗ ਬੈਠੀ ਪੂੰਝੇ ਲੈ ਕੇ ਜਾਊਂਗਾ, ਮੋਤੀ ਬਾਗ ਦੀਏ ਪੂੰਝੇ ਲੈ ਕੇ ਜਾਊਂਗਾ, ਮੋਤੀ ਬਾਗ ਦੀਏ ਪੂੰਝੇ ਲੈ ਕੇ ਜਾਊਂਗਾ, ਮੋਤੀ ਬਾਗ ਦੀਏ ਪੂੰਝੇ ਲੈ ਕੇ। ਆਏ ਨੀ ਕੀ ਵਰਨੀ ਸਹੇੜੇ ਪੁੱਠੇ ਤਵੇ ਤੋਂ ਕਾਲਾ, ਨੀ ਆਵਨ ਕੁੜੀਆਂ ਮਾਰਨ ਤਾਨੇ, ਨੀ ਆਵਨ ਕੁੜੀਆਂ ਮਾਰਨ ਤਾਨੇ, ਉਹ ਤੇਰੇ ਘਰ ਵਾਲਾ ਫੁੱਲ ਵਾਂਗੂ ਮਹਿਕਦੀ ਏ, ਭੌਰ ਸੁਣੀ ਦਾ ਕਾਲਾ ਫੁੱਲ ਵਾਂਗੂ ਮਹਿਕਦੀ ਏ, ਭੌਰ ਸੁਣੀ ਦਾ ਕਾਲਾ ਫੁੱਲ ਵਾਂਗੂ ਮਹਿਕਦੀ ਏ, ਭੌਰ ਸੁਣੀ ਦਾ ਕਾਲਾ ਫੁੱਲ ਵਾਂਗੂ।
ਸੁਣਨੀ ਚਾਚੀ ਸੁਣਨੀ ਤਾਈ, ਸੁਣ ਬੜੀਏ ਭਰਜਾਈਏ, ਨੀ ਕੁੜਤੀ ਜੇਬ ਬਿਨਾ ਨਾ ਪਾਈਏ, ਨੀ ਸਹੁਰੇ ਕੰਤ ਬਿਨਾ ਨਾ ਜਾਈਏ, ਨੀ ਕਾ ਰੰਗ ਦੇ ਕਾਲੇ ਦੇ ਮੋੜ ਮੰਜਾ ਨਾ ਜਾਈਏ, ਨੀ ਰੰਗ ਦੇ ਕਾਲੇ ਦੇ ਮੋੜ ਮੰਜਾ ਨਾ ਜਾਈਏ, ਰੰਗ ਦੇ ਕਾਲੇ ਨੂੰ ਮੋੜ ਮੰਜੀ ਕਰਾਈਏ, ਰੰਗ ਦੇ ਕਾਲੇ ਨੂੰ ਮੋੜ ਕਲੀ ਕਰਾਈਏ, ਰੰਗ ਦੇ ਕਾਲੇ ਨੂੰ।
ਸੁਣਨੀ ਚਾਚੀਏ, ਸੁਣਨੀ ਤਾਈਏ, ਸੁਣ ਵੱਡੀਏ ਭਰਜਾਈਏ, ਨੀ ਘਰ ਕੁੜਮਾਂ ਦੇ ਸੱਦੇ ਬਿਨਾ ਨਾ
ਜਾਈਏ, ਨੀ ਘਰ ਕੁੜਮਾਂ ਦੇ ਸੱਦੇ ਬਿਨਾ ਨਾ ਜਾਈਏ, ਨੀ ਘਰ ਕੁੜਮਾਂ ਦੇ ਸੱਦੇ ਬਿਨਾ ਨਾ ਜਾਈਏ, ਨੀ ਘਰ ਕੁੜਮਾਂ ਦੇ ਸੱਦੇ ਬਿਨਾ ਨਾ ਜਾਈਏ। ਸੁਣਨੀ ਚਾਚੀਏ, ਸੁਣਨੀ ਤਾਈਏ, ਸੁਣ ਵੱਡੀਏ ਭਰਜਾਈਏ, ਸਹੁਰੇ ਜੇ ਜਾਣਾ ਬਣ ਕੇ ਮੋਰਨੀ ਜਾਈਏ, ਸਹੁਰੇ ਜੇ ਜਾਣਾ ਬਣ ਕੇ ਮੋਰਨੀ ਜਾਈਏ, ਸਹੁਰੇ ਜੇ ਜਾਣਾ ਬਣ ਕੇ ਮੋਰਨੀ ਜਾਈਏ, ਸਹੁਰੇ ਜੇ ਜਾਣਾ।
ਮਾਹੇ ਨੀ ਮੈਨੂੰ ਸੁੱਤਣ ਸਮਾ ਦੇ, ਮਾਹੇ ਨੀ ਮੈਨੂੰ ਸੁੱਤਣ ਸਮਾ ਦੇ, ਥੱਬਾ ਥੱਬਾ ਵਲ ਪਾ ਦੇ, ਨੀ ਕਾਲੇ ਕੁਰਮ ਦੀ ਜੁੱਤੀ ਸੜਾ ਦੇ, ਉਹ ਕਾਲੇ ਕੁਰਮ ਦੀ ਜੁੱਤੀ ਸੜਾ ਦੇ, ਅੱਡੀਆਂ ਕੂਚ ਕੇ ਪਾਵਾਂ ਨੀ ਘਰ ਸਹੁਰਿਆਂ ਦੇ, ਬਣ ਕੇ
ਮੋਰਨੀ ਜਾਵਾਂ ਨੀ ਘਰ ਸਹੁਰਿਆਂ ਦੇ, ਬਣ ਕੇ ਮੋਰਨੀ ਜਾਵਾਂ ਨੀ ਘਰ ਸਹੁਰਿਆਂ ਦੇ, ਬਣ ਕੇ ਮੋਰਨੀ ਜਾਵਾਂ ਨੀ ਘਰ ਸਹੁਰਿਆਂ ਦੇ, ਬਣ ਕੇ ਮੋਰਨੀ ਜਾਵਾਂ ਨੀ ਘਰ ਸਹੁਰਿਆਂ ਦੇ।
ਟੁੱਟੀ ਮੰਜੀ ਬਾਣ ਪੁਰਾਣਾ।
ਵਿੱਚ ਦੀਦੀ ਦੀ ਗੁੱਤਨੀ ਨੀ ਇੱਕ ਤੇਰੀ ਅੜਪਨ ਨੀ, ਲੈਣ ਦੇਣ ਨੂੰ ਕੁਛ ਨੀ ਇੱਕ ਤੇਰੀ ਅੜਪਨ ਨੀ, ਲੈਣ ਦੇਣ ਨੂੰ ਕੁਛ ਨੀ ਇੱਕ ਤੇਰੀ ਅੜਪਨ ਨੀ, ਲੈਣ ਦੇਣ ਨੂੰ ਕੁਛ ਨੀ ਇੱਕ ਤੇਰੀ ਅੜਪਨ ਨੀ, ਲੈਣ ਦੇਣ ਨੂੰ ਕੁਛ ਨੀ ਇੱਕ ਤੇਰੀ ਅੜਪਨ ਨੀ। ਸੁਰਾਂ ਪਾਈਆਂ ਦੋ ਮੁਟਿਆਰਾਂ ਝੂਟਣ ਆਈਆਂ, ਪੀਂਘ ਚੜਾਈ ਵੰਝ ਕਰਾਈ, ਟੋ ਜੋੜਾ ਟੁੱਟ ਗਿਆ ਬੰਗਾਂ ਦਾ, ਮੈਂ ਆਸ਼ਿਕ ਹੋ ਗਿਆ ਵੇ ਰਾਂਝਣਾ ਹਰ ਕਦੇ ਤੇ ਦੰਦਾਂ ਦਾ, ਮੈਂ ਆਸ਼ਿਕ ਹੋ ਗਈ ਵੇ ਰਾਂਝਣਾ ਹਰ ਕਦੇ ਤੇ ਦੰਦਾਂ ਦਾ, ਮੈਂ ਆਸ਼ਿਕ ਹੋ ਗਈ ਵੇ ਰਾਂਝਣਾ।
ਹੋਰਾਂ ਲਈ ਸਾਸਾਂ ਨੇ ਸੁਨੱਖੇ ਮੁੰਡੇ, ਹੋਰਾਂ ਲਈ ਸਾਸਾਂ ਨੇ ਸੁਨੱਖੇ
ਮੁੰਡੇ ਜੰਮ ਤੇ, ਮੇਰੇ ਲਈ ਜੰਮ ਦਿੱਤਾ ਕਾਲਾ ਮੇਰੀ ਸੱਸ ਨੇ, ਇੱਥੇ ਇੱਥੇ ਮੇਰੀ ਸੱਸ ਨੇ, ਇੱਥੇ ਮੇਰੀ ਸੱਸ ਨੇ, ਇੱਥੇ।
ਬਣਾ ਲਈ ਪਹਿਲਾਂ।
ਮੇਰੀ ਦੀ ਸੜਕ ਬਣਾਵਾਂਗੇ, ਸੜਕਾਂ ਤੇ ਖੰਭੇ ਲਾਵਾਂਗੇ, ਕੋਈ ਆਵੇਗਾ ਕੋਈ ਜਾਵੇਗਾ, ਗੱਡੀਆਂ ਮੋਟਰਾਂ ਪੀ ਪੀ ਪੀ, ਗੱਡੀਆਂ ਮੋਟਰਾਂ ਪੀ ਪੀ ਪੀ, ਗੱਡੀਆਂ ਮੋਟਰਾਂ ਪੀ ਪੀ ਪੀ,
ਗੱਡੀਆਂ ਮੋਟਰਾਂ ਪਾ ਪਾ ਪਾ, ਗੱਡੀਆਂ ਮੋਟਰਾਂ ਟੀ ਟੀ ਟੀ, ਗੱਡੀਆਂ ਮੋਟਰਾਂ ਪਾ ਪਾ ਪਾ।
ਨੋਹੇ ਰੋਜ਼ ਮੇਰੇ ਨਾਲ ਲੜਦਾ, ਕਹਿੰਦਾ ਘਰ ਪੱਟਦਾ। ਨੀ ਉਹ ਰੋਜ਼ ਮੇਰੇ ਨਾਲ ਲੜਦਾ, ਕਹਿੰਦਾ ਘਰ ਪੱਟਦਾ। ਨੀ ਮੈਂ ਘਰ ਪੱਟਦਾ, ਨੀ ਮੈਂ ਘਰ ਬੰਨਤਾ, ਵਿੱਚੇ ਬੇਬੇ ਉਹਦੀ ਬੰਨੀ, ਵਿੱਚੇ ਬਾਪੂ ਬੰਨਤਾ। ਵਿੱਚੇ ਬੇਬੇ ਉਹਦੀ ਬੰਨੀ, ਵਿੱਚੇ ਬਾਪੂ ਬੰਨਤਾ। ਵਿੱਚੇ ਬੇਬੇ ਉਹਦੀ ਬੰਨੀ, ਵਿੱਚੇ ਬਾਪੂ ਬੰਨਤਾ। ਰੰਗ ਸੱਪਾਂ ਦੇ ਵੀ ਕਾਲੇ, ਰੰਗ ਸਾਧਾਂ ਦੇ ਵੀ ਕਾਲੇ, ਸੱਪ ਕੀਲ ਕੇ ਪਟਾਰੀ ਵਿੱਚ ਬੰਦ ਹੋ ਗਿਆ। ਮੁੰਡਾ ਗੋਰਾ ਰੰਗ, ਹਾਏ ਮੁੰਡਾ ਗੋਰਾ ਰੰਗ ਦੇਖ ਕੇ ਮਲੰਗ ਹੋ ਗਿਆ। ਮੁੰਡਾ ਗੋਰਾ ਰੰਗ, ਹਾਏ ਮੁੰਡਾ ਗੋਰਾ ਰੰਗ ਦੇਖ ਕੇ ਮਲੰਗ ਹੋ ਗਿਆ। ਮੁੰਡਾ ਗੋਰਾ ਰੰਗ, ਹਾਏ ਮੁੰਡਾ ਕੋਲੇ ਪਿਵਲੀ ਆਕਾਸ਼ ਕੋਲੇ ਕਾਲੀ, ਅਕਲ ਬਿਨਾਂ ਨੀ ਗੋਰਾ ਰੰਗ ਜਾਵੇ ਕਾਲੀ। ਅਕਲ ਬਿਨਾਂ ਨੀ ਗੋਰਾ ਰੰਗ ਜਾਵੇ ਕਾਲੀ। ਅਕਲ ਬਿਨਾਂ ਨੀ।
ਅੱਜ ਦਿਨ ਖੁਸ਼ੀਆਂ ਦਾ ਸੱਜਣਾ, ਅੱਜ ਦਿਨ ਖੁਸ਼ੀਆਂ ਦਾ ਸੱਜਣਾ, ਆਵੋ ਰਲ ਮਿਲ ਖੁਸ਼ੀ ਮਨਾਈਏ। ਅੱਜ ਦਿਨ ਖੁਸ਼ੀਆਂ ਦਾ ਸੱਜਣਾ, ਅੱਜ ਦਿਨ ਖੁਸ਼ੀਆਂ ਦਾ ਸੱਜਣਾ।
ਹਾਂਜੀ, ਇਹ ਸੀਗੀ ਆਪਣੀ ਅੱਜ ਦੀ ਵੀਡੀਓ ਤੇ ਜੇ ਵੀਡੀਓ ਵਧੀਆ ਲੱਗੀ ਤਾਂ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਓ ਤੇ ਵੀਡੀਓ ਨੂੰ ਐਂਡ ਤੱਕ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। Thank you.